ਤੇ ਬੂਟੇ ਵੀ ਲਾ ਸਕਦਾ, ਧਨੀਆ ਵਗੈਰਾ ਵੀ ਲਾ ਸਕਦਾ ਸੌਂ ਚ।
ਜਿਵੇਂ ਮੈਂ ਮੇਰਾ ਧਨੀਆ ਲਾਇਆ ਹੋਇਆ ਸੀ।
ਹਾਂ, ਤੁਹਾਡੇ ਧਨੀਆ ਦਾ ਜ਼ਿਕਰ ਕਰਕੇ ਅਸੀਂ ਬਣਾਈ ਵੀ ਜਿੱਥੇ ਮਰਜ਼ੀ ਬੰਦਾ ਸੌਂ ਚ ਰੱਖ ਲੇ।
ਉਵੇਂ ਠੀਕ ਹੈ। ਅੱਛਾ।
ਹਾਂਜੀ ਵੀਰੇ।
ਇਹ ਬਾਈ ਫਿਰ ਸਾਈਜ਼ ਦੇ ਹਿਸਾਬ ਤੇ ਕਿਸੇ ਨੇ ਵੱਡਾ ਕਰਾਉਣਾ ਹੋਵੇ, ਛੋਟਾ ਕਰਾਉਣਾ ਹੋਵੇ, ਉਵੇਂ ਵੀ ਹੋ ਜੂ?
ਹਾਂਜੀ, ਇਹ 1.5 ਬਾਈ 2 ਦਾ, ਬਾਕੀ ਆਪਾਂ ਵੱਡਾ ਛੋਟਾ ਵੀ ਕਰ ਦਾਂਗੇ ਜੀ।
ਵੀ ਜਿਵੇਂ ਮੰਨ ਲਾ ਵੀ 1.5 ਬਾਈ ਕਿਸੇ ਨੇ 3 ਦਾ ਕਰਾਉਣਾ ਹੋਵੇ, 4 ਦਾ ਕਰਾਉਣਾ ਹੋਵੇ, ਹਨਾ?
ਹਾਂਜੀ, ਹਾਂਜੀ, ਇੰਨੇ ਕੁ ਜ਼ਿਆਦਾ ਸਿਆਣੇ ਹੋ ਗਏ ਵੀ ਆਪਾਂ ਲੜਾਈ ਤੋਂ ਪਹਿਲਾਂ ਹੀ ਬਚਾ ਲਈਏ। ਅਗਲਾ ਪਲਾਟ ਲੈਂਦਾ, ਪਹਿਲਾਂ ਹੀ ਬੁਰਜੀ ਲਵਾਉਂਦਾ ਅਗਲਾ, ਕੋਈ ਜ਼ਮੀਨ ਕਢਵਾਉਂਦਾ ਤਾਂ ਵੀ ਅਗਲਾ ਬੁਰਜੀ ਲਾਉਂਦਾ ਜੀ।
ਬੁਰਜੀ ਲਾਉਂਦਾ, ਬਿਲਕੁਲ। ਆ ਫਿਰ ਆਪਾਂ ਖੇਤ ਦੇ ਦੁਆਰੇ ਚਾਰ ਦੀਵਾਰੀ ਬਾੜ ਕਰਨੀ ਆ ਤਾਂ ਬਾਈ ਆਹ ਬਹੁਤ ਸੋਹਣਾ ਬਾਈ ਹੋਰਾਂ ਨੇ ਬਣਾਇਆ। ਇਹ 6 ਫੁੱਟ 'ਚ ਵੀ ਹੈਗਾ, 7 ਫੁੱਟ 'ਚ ਵੀ ਹੈਗਾ। ਬਾਕੀ ਜਿੰਨਾ ਵੀ ਤੁਸੀਂ ਵੱਧ ਘੱਟ ਕਰਨਾ, ਤੁਹਾਡੇ ਅਕੋਰਡਿੰਗ ਇਹ ਬਣ ਜੂ। ਕੁਆਲਿਟੀ ਦੀ ਬੰਦਿਆਂ ਦੀ ਭਰਾਵੋ ਪੂਰੀ ਫੁੱਲ ਗਾਰੰਟੀ ਹੈ।
ਜਿਵੇਂ 9 ਇੰਚੀ ਪਿੱਲਰ ਕਈ ਵਾਰ ਬਾਲਕੋਨੀਆਂ ਦੇ ਵਿੱਚ ਅਗਲਾ ਕਹਿੰਦਾ ਵੀ ਸਾਡੇ ਵੱਡਾ ਪਿੱਲਰ ਸੈੱਟ ਨਹੀਂ ਆਉਂਦਾ 9 ਬਾਈ 9 ਇੰਚ ਦਾ, ਤਾਂ ਆਪਾਂ 4 ਇੰਚ ਦਾ ਵੀ ਬਣਾਤਾ ਕਾਰਨਰ।
ਠੀਕ ਹੈ।
ਹਾਂਜੀ।
ਵੀ ਆਹ ਚੀਜ਼ ਜਿਵੇਂ ਪਹਿਲਾਂ ਵੱਡਾ ਉਹ ਲੱਗਦਾ ਹੁੰਦਾ ਹਾਂ, ਉਵੇਂ ਆਹ ਲੱਗਦਾ ਕਰਤਾ।
ਜਿਵੇਂ ਪਹਿਲਾਂ ਉਹ ਲੱਗਦਾ ਹੁੰਦਾ ਸੀਗਾ, ਉਵੇਂ ਆਪਣੇ ਆਹ ਲਾਤਾ। ਹਾਂਜੀ।
ਵੀ ਜੇ ਕਿਸੇ ਨੇ ਆਹ ਜਾਲੀ ਲਵਾਉਣੀ ਆ, ਆਹ ਜਾਲੀ ਲਾ ਲਓ, ਜੇ ਕਿਸੇ ਨੇ ਆਹ ਚੀਜ਼ ਲਵਾਉਣੀ ਆ, ਆਹ ਚੀਜ਼ ਲਵਾ ਲਓ, ਹਨਾ?
ਹਾਂਜੀ ਵੀਰੇ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਬਾਈ ਹੋਰਾਂ ਨੂੰ ਪਹਿਲਾਂ ਤਾਂ ਦਈਏ ਵਧਾਈਆਂ ਬਹੁਤ ਬਹੁਤ ਵੀ ਬਾਈ ਹੋਰਾਂ ਨੇ ਭਵਾਨੀਗੜ੍ਹ ਤੋਂ ਜਿਹੜਾ ਕਾਕੜਾ ਰੋਡ ਜਾਂਦਾ ਨਾ, ਉੱਥੇ ਇੱਕ ਨਵੀਂ ਫੈਕਟਰੀ ਹੋਰ ਲਾਈ ਆ ਭਰਾਵੋ। ਤੇ ਵੀਰ ਹੋਰਾਂ ਦੀ ਬਾਈ ਆਪਾਂ ਪਹਿਲਾਂ ਵੀ ਵੀਡੀਓ ਕਰਕੇ ਗਏ ਸੀ। ਆਪਾਂ ਆਇਆਂਗੇ Sehaj pillar store. Sehaj pillar store ਵਾਲੇ ਜਿਹੜੇ ਵੀਰ ਨੇ ਬਾਈ, ਇਹਨਾਂ ਦੀ ਜਿਹੜੀ ਇਹ ਫੈਕਟਰੀ ਆ, ਇਹ ਭਵਾਨੀਗੜ੍ਹ ਤੋਂ ਜਿਹੜਾ ਬਲਿਆਲ ਨੂੰ ਰੋਡ ਜਾਂਦਾ, ਆਹ ਰੋਡ ਭਰਾਵੋ ਬਲਿਆਲ ਨੂੰ ਜਾਂਦਾ, ਜਿੱਥੇ ਵੀਰ ਹੋਰਾਂ ਦੇ ਬਾਹਰ ਬਾਈ ਤੁਹਾਨੂੰ ਇਹ ਜਾਲੀਆਂ ਵਗੈਰਾ, ਪਾਵੇ ਵਗੈਰਾ ਪਏ ਜਿਹੜੇ ਬਾਈ ਇੱਥੇ ਮਿਲਣ ਲੱਗ ਜਾਣਗੇ। ਤੇ ਵੱਡੀ ਗੱਲ ਦੇਖੋ ਵੀ ਆਹ ਬਾਈ ਹੋਰਾਂ ਦਾ ਦਫ਼ਤਰ ਆ, ਪਰ ਵੀਰਾ ਦਫ਼ਤਰ ਦੇ ਵਿੱਚ ਨਹੀਂ ਬਹਿੰਦਾ, ਮੁਲਾਜ਼ਮਾਂ ਦੇ ਨਾਲ ਬਾਈ ਆਪ ਮੁੰਡਾ ਕੰਮ ਕਰਦਾ। ਕਹਿੰਦਾ ਬਾਈ ਵੀ ਕਿਉਂ ਖੁਦ ਗੱਲ ਕੀ ਹੈ, ਕਹਿੰਦਾ ਬਾਈ ਆਪ ਕਦੇ ਮੁਲਾਜ਼ਮ ਹੁੰਦੇ ਸੀਗੇ ਤੇ ਕਹਿੰਦਾ ਬਾਈ ਅੱਜ ਆਪਦੀਆਂ ਜਿਹੜੀਆਂ ਫੈਕਟਰੀਆਂ ਨੇ ਉਹ ਪਾ ਲੀਆਂ। ਤੇ ਇਸ ਤਰ੍ਹਾਂ ਦੇ ਬਾਈ ਜਿਹੜੇ ਘਰਾਂ ਨੂੰ ਇਹ ਲੁੱਕ ਦੇ ਦਿੰਦੇ ਆ ਬੰਦੇ। ਜਿਹੜੀ ਆਪਾਂ ਗੱਲ ਨਹੀਂ ਕਰਦੇ ਹੁੰਦੇ ਬਾਈ ਵੀ ਸਿੱਧੂ ਮੂਸੇਵਾਲੇ ਦੀ ਕੋਠੀ ਦੇ ਪੱਤੇ ਲੱਗੇ ਵੇ ਹੈਗੇ ਜਾਂ ਹੋਰ ਚੀਜ਼ਾਂ ਹਨਾ, ਉਹ ਬਾਈ ਇਹੋ ਜਿਹੀਆਂ ਥਾਵਾਂ ਤੇ ਜਿਹੜੀਆਂ ਉਹ ਚੀਜ਼ਾਂ ਨੇ ਉਹ ਭਰਾਵੋ ਬਣਦੀਆਂ ਨੇ। ਜਿਵੇਂ ਤੁਸੀਂ ਆਹ ਗਮਲੇ ਵਗੈਰਾ ਜਾਂ ਆਹ ਪਾਵੇ ਵਗੈਰਾ ਤਾਂ ਤੇ ਉਹ ਜਿਹੜੀ ਜਾਲੀ ਹੈਗੀ ਉਹ ਤਾਂ ਆਪਣੀਆਂ ਪਹਿਲੀਆਂ ਵੀਡੀਓ ਦੇ ਵਿੱਚ ਆਮ ਹੀ ਦੇਖੀ ਆ, ਪਰ ਇੱਕ ਵਾਰ ਇਸ ਵਾਰ ਵੀਰ ਹੋਰਾਂ ਨੇ ਨਵੀਂ ਚੀਜ਼ ਪੇਸ਼ ਕੀਤੀ ਆ। ਜਿਵੇਂ ਆਪਾਂ ਕੋਈ ਕਿਸੇ ਆਪਣੀ ਪਲਾਟ ਦੀ ਮਿਣਤੀ ਕਰਵਾ ਕੇ ਉਸ ਤੋਂ ਬਾਅਦ ਉਹਦੇ ਪਿੱਲਰ ਲਾ ਦਿੰਦੇ, ਆਲੇ ਦੁਆਲੇ ਥੰਮੀਆਂ ਗੱਡ ਦਿੰਦੇ ਆ। ਆਹ ਦੇਖੋ ਬਾਈ, ਇਹ 2-2, 2.5-2.5 ਫੁੱਟ ਦੀਆਂ ਨੇ, ਜਾਂ ਆਪਾਂ ਪਹੀਆਂ ਦੀ ਮਿਣਤੀ ਕਰ ਦਿੰਦੇ ਆ ਤੇ ਉਸ ਤੋਂ ਬਾਅਦ ਲੋਕ ਆਪਣੇ ਪਹੀਆਂ ਵੱਢੀ ਜਾਂਦੇ ਆ ਹਨਾ, ਉਸ ਦੇ ਲਈ, ਜਾਂ ਫਿਰ ਆਪਾਂ ਖੇਤ ਦੇ ਦੁਆਰੇ ਚਾਰ ਦੀਵਾਰੀ ਬਾੜ ਕਰਨੀ ਆ ਤਾਂ ਬਾਈ ਆਹ ਬਹੁਤ ਸੋਹਣਾ ਬਾਈ ਹੋਰਾਂ ਨੇ ਬਣਾਇਆ। ਇਹ 6 ਫੁੱਟ 'ਚ ਵੀ ਹੈਗਾ, 7 ਫੁੱਟ 'ਚ ਵੀ ਹੈਗਾ। ਬਾਕੀ ਜਿੰਨਾ ਵੀ ਤੁਸੀਂ ਵੱਧ ਘੱਟ ਕਰਨਾ, ਤੁਹਾਡੇ ਅਕੋਰਡਿੰਗ ਇਹ ਬਣ ਜੂ। ਕੁਆਲਿਟੀ ਦੀ ਬੰਦਿਆਂ ਦੀ ਭਰਾਵੋ ਪੂਰੀ ਫੁੱਲ ਗਾਰੰਟੀ ਹੈ। ਤੇ ਉਦੋਂ ਵੱਡੀ ਗੱਲ, ਜਿਵੇਂ ਆਹ ਤੁਸੀਂ ਦੇਖਿਆ ਜਿਹੜਾ ਸਾਈਡ ਵਾਲਾ ਪਾਵਾ ਵੱਜਦਾ ਜਾਂ ਕੀ ਵੱਜਦਾ, ਆਪਾਂ ਵੀਰ ਨਾਲ ਗੱਲਬਾਤ ਕਰਦੇ, ਆਪਣਾ ਬਾਈ ਖੜਾ ਗਾ।
ਬਾਈ ਹੋਰ ਠੀਕ ਹੋ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ, ਚੜ੍ਹਦੀ ਕਲਾ?
ਹਾਂਜੀ ਹਾਂਜੀ ਵੀਰੇ, ਪੂਰੇ।
ਕਾਇਮ ਹੋ? ਪਹਿਲਾਂ ਤਾਂ ਬਾਈ ਤੁਹਾਨੂੰ ਜਿਹੜੀ ਨਵੀਂ ਫੈਕਟਰੀ ਲਾਈ ਆ ਕਾਕੜਾ ਰੋਡ ਤੇ, ਉਹਦੀਆਂ ਵਧਾਈਆਂ ਬਾਈ ਬਹੁਤ ਬਹੁਤ।
ਸੋਨੂੰ ਵੀਰੇ ਬਹੁਤ ਬਹੁਤ ਵਧਾਈਆਂ ਜੀ।
ਤੇ ਇਹ ਸਾਰਾ ਬਾਈ ਤੁਹਾਡੀ ਮਿਹਨਤ ਦਾ ਫਲ ਹੈ ਵੀ ਤੁਸੀਂ ਮਿਹਨਤ ਕਰਕੇ ਲੋਕਾਂ ਨੂੰ ਕੁਆਲਿਟੀ ਪੇਸ਼ ਕੀਤੀ ਹੈ ਨਾ?
ਹਾਂਜੀ ਵੀਰੇ।
ਤੇ ਉਹਦੇ ਲਈ ਉਹ ਆ ਬਾਈ ਐਤਕੀ ਜਿਵੇਂ ਆਪਾਂ ਲਾਈਏ ਵੀ ਆਹ ਚੀਜ਼ਾਂ ਨਵੀਆਂ ਪੇਸ਼ ਕਰਤੀਆਂ ਹਨਾ?
ਹਾਂਜੀ ਵੀਰੇ, ਨਵੀਂ ਬਣਾਈ ਹੈ ਜੀ ਆਪਾਂ।
ਠੀਕ ਹੈ। ਤੇ ਇਹਦੀ ਫਿਰ ਲੋਕਾਂ ਕੋਲੋਂ ਡਿਮਾਂਡ ਆਉਣੀ ਹੋਣੀ ਹੈ ਜਦੋਂ ਕਿਸੇ ਦੇ ਘਰਾਂ 'ਚ ਜਾ ਕੇ ਕੰਮ ਕਰਦੇ ਸੀ।
ਹਾਂਜੀ ਵੀਰੇ।
ਤਾਂ ਉੱਥੇ ਵੀਰ ਕਹਿੰਦੀ ਵੀ ਆਹ ਕਰੋ।
ਹਾਂਜੀ, ਹੁਣ ਵੀ ਅੱਜ ਕੱਲ੍ਹ ਨਾ ਜਿਵੇਂ ਤੁਸੀਂ ਫਾਰਮ ਬਣਾਇਆ, ਤੁਸੀਂ ਖੇਤ ਵਿੱਚ ਫਾਰਮ ਬਣਾਇਆ, ਅਗਲਾ ਕਹਿੰਦਾ ਸਾਨੂੰ ਜਾਨਵਰਾਂ ਤੋਂ ਵੀ ਵਾੜ ਹੋ ਜੇ।
ਬਿਲਕੁਲ।
ਵੀ ਐਵੇਂ ਤਾਂ ਕਰਕੇ ਬਾਹਰ ਲਾਗੇ ਮਕਾਨ ਬਣਨ।
ਬਿਲਕੁਲ ਜੀ।
ਤਾਂ ਕਰਕੇ 6 ਫੁੱਟ ਦੀ ਬੁਰਜੀ ਬਣਾਈ
ਹਾਂ, ਤੇ ਇੱਕ ਜਿਹੜੀ ਆਹ ਚੀਜ਼ ਆ ਗਈ ਬਾਈ, ਇਹ ਜਿਵੇਂ ਕਿਸੇ ਬੰਦੇ ਨੇ ਪਲਾਟ ਲੈਤਾ, ਪਹਿਲਾਂ ਨਹੀਂ ਆਇਆ ਹੁੰਦਾ, ਬੰਦੇ ਨੇ ਮੌਕੇ ਤੇ ਪਲਾਟ ਤੇ ਪੈਸੇ ਖਰਚ ਕੇ ਹਟਿਆ ਹੁੰਦਾ, ਬੰਦੇ ਨੂੰ ਐ ਹੁੰਦਾ ਵੀ ਯਾਰ ਇੱਕੋ ਲੱਖ ਕਿੱਥੇ ਨਿਉਆਂ ਕੱਢਾਂਗੇ ਹਨਾ?
ਹਾਂਜੀ ਵੀਰੇ, ਹਾਂਜੀ।
ਤਾਂ ਉੱਥੇ ਬੰਦਾ ਬਾਈ ਇਹਦੇ ਨਾਲ ਜਿਹੜੀਆਂ ਆਪਣੀਆਂ ਨਿਉਆਂ ਦੀ ਥਾਂ ਤੇ ਨਿਸ਼ਾਨੀ ਲਾ ਸਕਦਾ।
ਹੁਣ ਵੀਰੇ ਪਤਾ ਗੱਲ ਕੀ ਹੈ ਜੀ, ਲੋਕ ਇੰਨੇ ਕੁ ਜ਼ਿਆਦਾ ਸਿਆਣੇ ਹੋ ਗਏ ਵੀ ਆਪਾਂ ਲੜਾਈ ਤੋਂ ਪਹਿਲਾਂ ਹੀ ਬਚਾ ਲਈਏ। ਅਗਲਾ ਪਲਾਟ ਲੈਂਦਾ, ਪਹਿਲਾਂ ਹੀ ਬੁਰਜੀ ਲਵਾਉਂਦਾ ਅਗਲਾ, ਕੋਈ ਜ਼ਮੀਨ ਕਢਵਾਉਂਦਾ ਤਾਂ ਵੀ ਅਗਲਾ ਬੁਰਜੀ ਲਾਉਂਦਾ ਜੀ।
ਬੁਰਜੀ ਲਾਉਂਦਾ, ਬਿਲਕੁਲ ਬਾਈ ਬਿਲਕੁਲ। ਤੇ ਬਾਈ ਆਹ ਕੀ ਚੀਜ਼ ਆ ਗਈ? ਇਹਦੇ ਬਾਰੇ ਉਦੋਂ ਵੀ ਜ਼ਿਕਰ ਕੀਤਾ ਸੀ ਪਰ ਮੇਰੇ ਦਿਮਾਗ ਚੋਂ ਨਿਕਲ ਗਈ ਗੱਲ।
ਇਹ ਵੀਰੇ 9 ਇੰਚੀ ਪਿੱਲਰ ਆ ਜੀ ਕੌਲਾ।
ਠੀਕ ਹੈ।
ਹਾਂਜੀ, ਕਈ ਦੁਕਾਨਾਂ ਵਾਲੇ ਪਲੇਟਾਂ ਬਣਾਈ ਜਾਂਦੇ ਨੇ।
ਠੀਕ ਹੈ।
ਆਪਣਾ ਇਹ ਬਿਨਾਂ ਜੋੜ ਤੋਂ ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੀ ਪਲੇਟਾਂ ਦੀ ਤੇ ਇਹਦੇ ਵਿੱਚ ਫਰਕ ਕੀ ਆ ਬਾਈ?
ਵੀਰੇ ਉਹ ਪਲੇਟ ਕੁਛ ਟਾਈਮ ਬਾਅਦ ਉਹ ਪਾੜ ਜਾਂਦੀ ਹੈ ਜੀ।
ਅੱਛਾ।
ਉਹਦੇ ਵਿੱਚ ਇੱਟਾਂ ਦਾ ਹੀ ਪਹਿਲਾਂ ਬਣਾਉਣਾ ਪੈਂਦਾ ਆਪਾਂ ਨੂੰ।
ਹਾਂ।
ਦੁਬਾਰੇ ਉਹ ਤੇ ਦੁੱਗਣੀ ਮਿਹਨਤ ਨਾਲ ਪਲੇਟ ਚ ਪੈਣੀ ਪੈਂਦੀ ਆ।
ਪਲੇਟ
ਉਹ ਚ ਪੈਣ ਦੀ ਲੋੜ ਨਹੀਂ ਜੀ, ਇਹਦੇ ਵਿੱਚ ਹੀ ਪੂਰਾ ਡਿਜ਼ਾਈਨ ਆ।
ਇਹ ਤੁਸੀਂ ਪੂਰਾ ਹੀ ਬਣਾਤਾ?
ਇਹ ਪੂਰਾ ਫਿਕਸ ਹੈ ਜੀ।
ਤੇ ਇਹਦੇ ਵਿੱਚ ਚਾਹੇ ਬੰਦਾ ਬਾਜਰੀ ਵਗੈਰਾ ਕੁਛ ਮਰਜ਼ੀ ਭਰ ਦੇ।
ਸਰੀਆ ਪਾ ਕੇ ਬਾਜਰੀ ਪਾਊਗਾ ਜੀ।
ਠੀਕ ਆ ਬਾਈ।
ਮਜ਼ਬੂਤੀ ਬਣੂਗੀ ਇਹਦੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਮੈਂ ਠੀਕ ਆ।
ਹਾਂਜੀ ਵੀਰੇ।
ਤੇ ਆਹ ਪਾਵੇ ਵਗੈਰਾ ਆ ਗਏ ਬਾਈ, ਛੋਟੇ ਪਾਵੇ ਆ ਗਏ, ਵੱਡੇ ਆ ਗਏ। ਤੇ ਆਹ ਇੱਕ ਆ ਗਿਆ ਬਾਈ ਨਾਜ਼ਰ ਬੱਟੂ।
ਹਾਂਜੀ।
ਇਹਨਾਂ ਨੂੰ ਆਖਿਆ ਮੈਂ ਕਿਹਾ ਬਾਈ ਇੱਕ ਤੇ ਰੰਗ ਕਰ ਦਿਓ, ਮੈਂ ਵੀ ਆਪਦੇ ਫਾਰਮ ਹਾਊਸ ਤੇ ਲਿਆਣਾ ਭਰਾ, ਉੱਥੇ ਰੰਗ ਬਹੁਤ, ਆਪਾਂ ਕਹਿ ਦਈਏ ਨਜ਼ਰ ਬਹੁਤ ਲੱਗਦੀ ਆ ਬਾਈ।
ਹਾਂਜੀ।
ਅੱਛਾ, ਆਹ ਨਵਾਂ ਬਣਿਆ ਆ ਗਿਆ ਬਾਈ ਹੈ। ਠੀਕ ਆ ਬਾਈ, ਠੀਕ ਆ। ਇਹ ਥੱਲੋਂ ਬੰਦ ਕਰ ਦਿੰਦੇ ਹੋ ਬਾਈ?
ਹਾਂਜੀ ਵੀਰੇ, ਬੰਦ ਆ ਜੀ।
ਠੀਕ ਆ। ਜੇ ਮੇਰੇ ਖਿਆਲ 'ਚ ਥੱਲੇ ਗਲੀਆਂ ਛੱਡੀਆਂ ਜਾਣ ਫੇਰ ਨਹੀਂ ਠੀਕ ਜਾਂ ਕਿਵੇਂ?
ਵੀਰੇ ਪਤਾ ਗੱਲ ਕੀ ਹੈ, ਜਿਵੇਂ ਆਪਾਂ ਤੁਸੀਂ ਜਿਵੇਂ ਫਾਰਮ ਹਾਊਸ ਬਣਾਇਆਗਾ, ਮਹਿੰਗਾ ਪੱਥਰ ਲੱਗਿਆ ਹੁੰਦਾ ਵਧੀਆ, ਫਿਰ ਜੇ ਗਲੀਆਂ ਕੱਢਦੀ ਪੱਥਰ ਨੂੰ ਸਲੈਬ ਚੜ੍ਹਦੀ।
ਉਹ ਥੱਲੇ ਪੱਥਰ ਨੂੰ ਸਲਾਬ ਚੜ੍ਹਦੀ ਆ। ਵਾਹ ਜੀ ਵਾਹ, ਇਹ ਵੀ ਦਿਮਾਗ ਨਾਲ ਗੱਲ ਹੁੰਦੀ ਆ ਹਨਾ।
ਹਾਂਜੀ ਵੀਰੇ, ਇੱਕ ਆ ਸੋਡਾ ਬਣਾਏ ਗਮਲਾ ਆਪਾਂ ਨੇ।
ਅੱਛਾ ਜੀ।
ਹਾਂਜੀ।
ਇਹ ਕਾਹਦੇ ਵਾਸਤੇ ਕੰਮ ਆਉਂਦਾ ਬਾਈ ਇਹ?
ਇਹ ਵੀਰੇ ਜਿਵੇਂ ਅੱਜ ਕੱਲ ਸ਼ਹਿਰਾਂ ਦੇ ਵਿੱਚ ਜਗ੍ਹਾ ਘੱਟ ਹੁੰਦੀ ਹੈ ਜੀ।
ਹਾਂ।
ਆਲਾ ਕੋਠੇ ਤੇ ਬੂਟੇ ਵੀ ਲਾ ਸਕਦਾ, ਧਨੀਆ ਵਗੈਰਾ ਵੀ ਲਾ ਸਕਦਾ ਸੌਂ ਚ।
ਜਿਵੇਂ ਮੈਂ ਮੇਰਾ ਧਨੀਆ ਲਾਇਆ ਹੋਇਆ ਸੀ।
ਹਾਂ, ਤੁਹਾਡੇ ਧਨੀਆ ਦਾ ਜ਼ਿਕਰ ਕਰਕੇ ਅਸੀਂ ਬਣਾਈ ਵੀ ਜਿੱਥੇ ਮਰਜ਼ੀ ਬੰਦਾ ਸੌਂ ਚ ਰੱਖ ਲੇ।
ਉਵੇਂ ਠੀਕ ਹੈ। ਅੱਛਾ।
ਹਾਂਜੀ ਵੀਰੇ।
ਇਹ ਬਾਈ ਫਿਰ ਸਾਈਜ਼ ਦੇ ਹਿਸਾਬ ਤੇ ਕਿਸੇ ਨੇ ਵੱਡਾ ਕਰਾਉਣਾ ਹੋਵੇ, ਛੋਟਾ ਕਰਾਉਣਾ ਹੋਵੇ, ਉਵੇਂ ਵੀ ਹੋ ਜੂ?
ਹਾਂਜੀ, ਇਹ 1.5 ਬਾਈ 2 ਦਾ, ਬਾਕੀ ਆਪਾਂ ਵੱਡਾ ਛੋਟਾ ਵੀ ਕਰ ਦਾਂਗੇ ਜੀ।
ਵੀ ਜਿਵੇਂ ਮੰਨ ਲਾ ਵੀ 1.5 ਬਾਈ ਕਿਸੇ ਨੇ 3 ਦਾ ਕਰਾਉਣਾ ਹੋਵੇ, 4 ਦਾ ਕਰਾਉਣਾ ਹੋਵੇ ਹਨਾ?
ਹਾਂਜੀ,
ਹਾਂ, ਇਹ ਤਾਂ ਬਾਈ ਕਿਵੇਂ ਮਰਜ਼ੀ ਆਪਾਂ ਮੂਲੀਆਂ ਵਗੈਰਾ, ਸਲਗਮ ਵਗੈਰਾ, ਗਾਜਰਾਂ ਵਗੈਰਾ ਲਾ ਸਕਦੇ ਆ।
ਹਾਂਜੀ।
ਜਿਵੇਂ ਕਿਸੇ ਬੰਦੇ ਨੇ ਸਾਗ ਵਗੈਰਾ ਲਾਉਣਾ, ਲਾ ਕੇ ਤੇ ਉੱਪਰ ਬਹੁਤ ਹੀ ਵਧੀਆ ਤਰੀਕੇ ਨਾਲ ਬਾਈ ਜਾਲੀ ਪੈ ਜੂ, ਮੱਛਰਦਾਨੀ ਪੈ ਜੂ ਹਨਾ?
ਹਾਂਜੀ। ਹਲਕੀ ਸਬਜ਼ੀ ਵਾਲਾ ਆਪਾਂ ਪ੍ਰੋਗਰਾਮ ਕਰ ਸਕਦੇ ਹਾਂ ਇਹਦੇ ਚ।
ਠੀਕ ਆ ਬਾਈ, ਠੀਕ ਆ। ਤੇ ਇੱਕ ਆਹ ਕੀ ਆ ਬਾਈ ਖੇਲ ਜੀ, ਇਹ ਤੁਸੀਂ ਪੂਲ ਬਣਾਇਆ ਹੋਇਆ ਜਾਂ ਕੀ ਚੀਜ਼ ਆ ਬਾਈ ਇਹ?
ਨਹੀਂ ਸਰ, ਜਦੋਂ ਆਪਣਾ ਸਾਰਾ ਸਮਾਨ ਆ ਜਿਹੜਾ ਆਪਣਾ, ਇਹ ਲੈਂਟਰ ਵਾਂਗੂ ਪੂਰਾ ਪੱਕਦਾ ਜੀ, ਫਿਰ ਆਪਾਂ ਇਹਦੇ ਵਿੱਚ ਡਬੋ ਕੇ ਰੱਖਦੇ ਹਾਂ ਜੀ।
ਅੱਛਾ।
ਹਾਂਜੀ, ਕੋਈ ਵੀ ਆਪਾਂ ਪਾਵਾ ਬਣਾਈਏ, ਜਾਲੀ ਬਣਾਈਏ, ਆਹ ਦੇਖੋ ਜਾਲੀ ਵੀ ਪਈ ਆ।
ਹਾਂ ਹਾਂ ਹਾਂ, ਠੀਕ ਹੈ।
ਹਾਂਜੀ।
ਜਿਵੇਂ ਘਰੇ ਆਪਾਂ ਕਹਿ ਦਿੰਦੇ ਆ ਵੀ ਕੰਧ ਪਲਸਤਰ ਕਰਨ ਤੋਂ ਬਾਅਦ ਪਾਣੀ ਲਾਉਣਾ ਜ਼ਰੂਰੀ ਹੈ।
ਹਾਂਜੀ।
ਅੱਛਾ, ਉਹ ਚੀਜ਼ ਹੈਗੀ ਇਹ। ਠੀਕ ਹੈ, ਠੀਕ ਹੈ, ਵਾਹ ਜੀ ਵਾਹ, ਰੱਬ ਅੰਦਰੋਂ ਕਮਾਲ ਕਰਿਆ ਪਿਆ। ਤੇ ਆਹ ਬਾਈ ਪੱਤੇ ਵਗੈਰਾ ਆ ਗਏ ਹੈ?
ਹਾਂਜੀ ਵੀਰੇ।
ਇਹ ਨਵੇਂ ਨਵੇਂ ਡਿਜ਼ਾਈਨ 'ਚ ਤੁਸੀਂ ਪੱਤੇ ਬਣਾਉਂਦੇ ਰਹਿੰਦੇ ਹੋ, ਪਹਿਲਾਂ ਆਹ ਬਣਾਏ ਦੀ, ਹੁਣ ਆਹ ਬਣਾਤੇ।
ਹਾਂਜੀ ਵੀਰੇ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਚੀਜ਼ ਹੈ ਜੀ, ਬਿਲਕੁਲ ਜੀ। ਤੇ ਆਹ ਕੀ ਬਣਾਇਆ ਪਿਆ ਬਾਈ?
ਇਹ ਵੀਰ ਜੀ ਆਪਣੇ ਇਹ ਸਮਝਾਉਣ ਵਾਸਤੇ ਹੀ ਬਣਾਇਆ।
ਅੱਛਾ।
ਜਿਵੇਂ 9 ਇੰਚੀ ਪਿੱਲਰ ਕਈ ਵਾਰ ਬਾਲਕੋਨੀਆਂ ਦੇ ਵਿੱਚ ਅਗਲਾ ਕਹਿੰਦਾ ਵੀ ਸਾਡੇ ਵੱਡਾ ਪਿੱਲਰ ਸੈੱਟ ਨਹੀਂ ਆਉਂਦਾ 9 ਵੀ 9 ਇੰਚ ਦਾ, ਤਾਂ ਆਪਾਂ 4 ਇੰਚ ਦਾ ਵੀ ਬਣਾਤਾ ਕਾਰਨਰ।
ਠੀਕ ਹੈ।
ਹਾਂਜੀ।
ਵੀ ਆਹ ਚੀਜ਼ ਜਿਵੇਂ ਪਹਿਲਾਂ ਵੱਡਾ ਉਹ ਲੱਗਦਾ ਹੁੰਦਾ ਸੀਗਾ।
ਜਿਵੇਂ ਪਹਿਲਾਂ ਉਹ ਲੱਗਦਾ ਹੁੰਦਾ ਸੀਗਾ।
ਹਾਂ।
ਉਹ ਮੈਂ ਆਪਣੇ ਆਹ ਲਾਤਾ।
ਉਵੇਂ ਆਹ ਲੱਗਦਾ ਕਰਤਾ।
ਹਾਂਜੀ।
ਵੀ ਜੇ ਕਿਸੇ ਨੇ ਆਹ ਜਾਲੀ ਲਵਾਉਣੀ ਆ, ਆਹ ਜਾਲੀ ਲਾ ਲਓ, ਜੇ ਕਿਸੇ ਨੇ ਆਹ ਚੀਜ਼ ਲਵਾਉਣੀ ਆ, ਆਹ ਚੀਜ਼ ਲਵਾ ਲਓ, ਹਨਾ?
ਹਾਂਜੀ ਵੀਰੇ, ਫੁੱਲ ਫੁੱਲ ਡਿਜ਼ਾਈਨ ਚ ਆ ਜੀ, ਪੂਰਾ ਕਾਰਨਰ ਵਿਦਆਊਟ ਜੋੜਾ ਜੀ, ਬਿਨਾਂ ਜੋੜ ਤੋਂ।
ਬਿਨਾਂ ਕਿਸੇ ਜੋੜ ਤੋਂ।
ਹਾਂਜੀ ਹਾਂਜੀ।
ਠੀਕ ਆ ਬਾਈ।
ਆਪਣੇ ਕੋਲ ਹਰੇਕ ਚੀਜ਼ ਬਿਨਾਂ ਜੋੜ ਤੋਂ ਆ ਜੀ।
ਠੀਕ ਆ ਬਾਈ, ਠੀਕ ਆ। ਇੱਕ ਬਾਈ ਮੇਰੀ ਹੋਰ ਪਾਸੇ ਨਿਗਾਹ ਗਈ ਸੀ ਜਦੋਂ ਮੈਂ ਇੱਧਰ ਨੂੰ ਗਿਆ ਸੀ ਤੇਰੇ ਕਣੀ।
ਹਾਂਜੀ ਵੀਰੇ।
ਉਹ ਜਿਹੜਾ ਸਾਹਮਣੇ ਦਰਖਤ ਦੇ ਲਾਇਆ ਹੋਇਆ, ਉਹ ਟਰੀ ਗਾਰਡ ਬਣਾਇਆ ਹੈ?
ਹਾਂਜੀ ਸਰ।
ਠੀਕ ਹੈ।
ਹਾਂਜੀ।
ਤੇ ਨਹੀਂ ਬਾਈ, ਜਿਵੇਂ ਆਪਾਂ ਕੋਈ ਲੋਹੇ ਦਾ ਟਰੀ ਗਾਰਡ ਬਣਾਉਣੇ ਆ ਜਾਂ ਕੁਛ ਹੋਰ ਆ, ਹਨਾ?
ਹਾਂਜੀ।
ਉਹ ਆਪਾਂ ਇੱਕ ਵਾਰੀ ਫਿੱਟ ਕਰਤਾ, ਮੁੜ ਕੇ ਦਰਖਤ ਦੇ ਵਿੱਚੋਂ ਕੱਢਣਾ ਔਖਾ ਹੋ ਜਾਂਦਾ, ਉਹ ਵੱਢ ਕੇ ਕੱਢਣਾ ਪੈਂਦਾ ਹੈ।
ਜਿਵੇਂ ਅੱਜ ਕੱਲ ਮੁੰਡੇ ਸਾਰੇ ਸੇਵਾ ਕਰਦੇ ਨੇ ਬੂਟਿਆਂ ਵਾਸਤੇ, ਆਪਾਂ ਸਾਡਾ ਵੀ ਦਿਲ ਕਰਦਾ ਆ ਵੀ ਵਾਤਾਵਰਨ ਨੂੰ ਬਚਾਈਏ।
ਬਿਲਕੁਲ। ਬਿਲਕੁਲ।
ਤੇ ਡੰਗਰ ਪਸ਼ੂ ਤੋਂ ਬਚਾਉਣ ਦੇ ਬਾਰੇ ਆਹ ਗਾਰਡ ਤਿਆਰ ਕੀਤਾ ਜੀ ਆਪਾਂ ਨੇ।
ਠੀਕ ਹੈ।
ਜਾਲੀ, ਹਾਂਜੀ।
ਤੇ ਇਹ ਕਿੰਨੇ ਫੁੱਟ ਦਾ ਬਾਈ? 5 ਫੁੱਟ ਦਾ?
ਇਹ 5 ਫੁੱਟ ਦਾ ਜੀ।
5 ਫੁੱਟ ਦਾ, ਠੀਕ ਹੈ। ਮੇਰੇ ਖਿਆਲ 'ਚ 5 ਤੋਂ ਵੱਧ ਹੋਊ ਬਾਈ, 5.5 ਫੁੱਟ ਵਾਂਗੂ ਹੋਊ ਇਹ। ਮੇਰੇ ਇਹ ਨੱਕ ਦੀ ਸੇਧ ਨੂੰ ਆਉਂਦਾ।
ਹਾਂਜੀ।
ਤੇ ਥੱਲੇ ਮੰਨ ਲਓ ਫੁੱਟ ਫੁੱਟ ਥੱਲੇ ਕੱਢਿਆ ਜਾਊਗਾ।
ਫੁੱਟ ਫੁੱਟ ਕੱਢ ਲਓ ਜਾਂ ਅੱਧਾ ਫੁੱਟ ਕੱਢ ਲਓ, ਬਾਕੀ ਹਲਦਾ ਹੀ ਨਹੀਂ ਜੀ।
ਆਪਦੀ ਲੋੜ ਅਨੁਸਾਰ ਜਿੰਨਾ ਕੱਢਣਾ ਥੱਲੇ ਕੱਢ ਲਓ।
ਹਾਂਜੀ।
ਠੀਕ ਹੈ, ਇਸ ਤਰ੍ਹਾਂ ਦੋ ਆ ਕੇ ਵੀ ਚਾਰੇ ਬਣ ਜਾਣਗੇ ਇਹ।
ਹਾਂਜੀ ਸਰ।
ਠੀਕ ਆ ਬਾਈ, ਠੀਕ ਆ। ਤੇ ਆਹ ਜਿਹੜੀ ਵਿਚਲੀ ਡੱਬੀ ਆ, ਇਹਦੇ ਸਾਈਜ਼ ਦਾ ਹੀ ਫਰਕ ਪੈ ਸਕਦਾ ਜੇ ਕਿਸੇ ਬੰਦੇ ਨੇ ਕੋਈ ਆਪਦੇ ਮਨ ਮਰਜ਼ੀ ਦਾ ਕੋਈ ਡਿਜ਼ਾਈਨ ਵਗੈਰਾ ਉਹ ਕਰਨਾ।
ਹਾਂਜੀ। ਹਾਂਜੀ ਵੀਰੇ।
ਤੇ ਜਿਹੜੀ ਜਾਲੀ ਬਣਾਉਣੀ ਹੋ ਬਾਈ, ਉਹ ਇਸ ਤਰ੍ਹਾਂ ਬਣਾਉਣੀ ਹੋ ਹੈ?
ਹਾਂਜੀ ਵੀਰੇ।
ਠੀਕ ਹੈ। ਇਹ ਜਾਲੀ ਨੂੰ ਜਰ ਆਪਣੇ ਜਰ ਤਾਂ ਨਹੀਂ ਲੱਗਦੀ ਬਾਈ, ਜਿਹੜੀ ਆਹ ਪਾਈ ਜਾਂਦੇ ਵਿੱਚ?
ਨਹੀਂ ਸਰ, ਇਹ ਜਰ ਨਹੀਂ ਲੱਗਦੀ, ਜਿਸਤੀ ਤਾਰ ਪਾਉਣਾ। ਕਾਲੂ ਪਾ ਕੇ ਦਿਖਾਓ।
ਠੀਕ ਹੈ।
ਉਹ ਪਾਈ ਦੇ ਜਿਸਤੀ ਤਾਰ।
ਵਾਹ ਜੀ ਵਾਹ, ਭਾ ਉਹ ਕਾਲੂ।
ਕੱਲੀ ਕੱਲੀ ਡੱਬੀ ਦੇ ਵਿੱਚ ਪੈਂਦੀ ਹੈ ਜੀ।
ਅੱਛਾ।
ਹਾਂਜੀ, ਚਾਹੇ ਬੰਦਾ ਭੰਨ ਕੇ ਉਰੇ ਚੈੱਕ ਕਰ ਲੇ, ਘਰੇ ਲਿਜਾ ਕੇ ਚੈੱਕ ਕਰਨੀ ਹੈ, ਘਰੇ ਕਰ ਲੇ।
ਠੀਕ ਹੈ।
ਹਾਂਜੀ।
ਵੀ ਐ ਨਹੀਂ ਹੈਗਾ ਵੀ ਵੀਡੀਓ ਦੇ ਵਿੱਚ ਆਪਾਂ ਬਣਾਉਣੇ ਆ ਚੀਜ਼ ਹੋਰ ਪਾ ਦੋ, ਵੀ ਬਾਅਦ ਚ ਕੋਈ ਚੀਜ਼ ਹੋਰ ਪਾ ਦੋ।
ਹਾਂਜੀ।
ਵੀ ਕੋਈ ਮਰਜ਼ੀ ਬੰਦਾ ਕਹਿੰਦਾ ਚੈਲੰਜ ਆ ਵੀ ਕੋਈ ਮਰਜ਼ੀ ਚੀਜ਼ ਭੰਨ ਕੇ ਦੇਖ ਲਓ।
ਜਿਹੜੀ ਮਰਜ਼ੀ ਚੀਜ਼ ਭੰਨ ਕੇ ਦੇਖ ਲੈ ਜੀ।
ਠੀਕ ਹੈ, ਬਿਲਕੁਲ ਜੀ। ਆ ਜਾਓ ਬਾਈ, ਤੇ ਹੋਰ ਅੱਗੇ ਦਿਖਾ ਦਈਏ ਭਰਾਵੋ ਤੁਹਾਨੂੰ ਬਾਈ ਹੋਰਾਂ ਕੋਲੇ ਬਾਈ। ਅੱਛਾ, ਉਸ ਤੋਂ ਬਾਅਦ ਇਹਨੂੰ ਇੱਥੇ ਸੁਕਾਉਣੇ ਹੋ ਵੀਰੇ, ਹੈ?
ਹਾਂਜੀ ਸਰ, ਹਾਂਜੀ।
ਠੀਕ ਆ, ਬਾਹਲੀ ਮਿਹਨਤ ਵਾਲਾ ਕੰਮ ਆ ਬਾਈ।
ਬਹੁਤ ਮਿਹਨਤ।
ਆ ਉਹੀ ਫਿਰ ਟਰੀ ਗਾਰਡ ਬਣਾਇਆ ਠੀਕ ਹੈ ਜੀ।
ਟਰੀ ਗਾਰਡ ਬਣਾਇਆ ਜੀ।
ਤੇ ਆਹ ਕੀ ਚੀਜ਼ ਆ ਗਈ ਹੈ ਜੀ?
ਇਹ ਗੇਟ ਲੈਂਪ ਆ ਗਏ ਜੀ।
ਜਿਵੇਂ ਕੌਲਿਆਂ ਵਗੈਰਾ ਤੇ ਲੱਗਦੇ ਆ, ਇਹਦੇ ਵਿੱਚ ਬਲਬ ਲੱਗ ਜਾਂਦਾ?
ਬਲਬ ਲੱਗਦਾ, ਹਾਂਜੀ।
ਜਿੱਦਣੇ ਕਿਤੇ ਮੈਂ ਫਾਰਮ ਹਾਊਸ ਦਾ ਗੇਟ ਬਣਾਇਆ ਨਾ, ਤੇਰੇ ਕੋਲੋਂ ਇਹ ਜ਼ਰੂਰ ਭਰਾਵਾ ਲਵਾਉਂ ਉੱਥੇ ਪੱਕਾ।
ਹਾਂਜੀ। ਠੀਕ ਹੈ ਜੀ। ਮੇਰੀ ਵੀ ਖੁਆਇਸ਼ ਵੀ ਤੁਸੀਂ ਛੋਟਾ ਗੇਟ ਬਣਾਵਾਂਗੇ 4 ਫੁੱਟ ਦਾ, 3-4 ਫੁੱਟ ਦਾ।
ਠੀਕ ਹੈ।
ਵੀ ਉਹਤੇ ਲਾਵਾਂਗੇ ਕੌਲਿਆਂ ਦੇ ਜੀ।
ਬਿਲਕੁਲ ਬਾਈ, ਤੇਰੀ ਇੱਛਾ ਜ਼ਰੂਰ ਪੂਰੀ ਕਰਾਂਗੇ। ਬਹੁਤ ਵਧੀਆ ਬਾਈ, ਬਿਲਕੁਲ ਜੀ।
ਇੱਕ ਆਪਾਂ ਨੇ ਜਾਲੀ ਦੂਜੀ ਤਿਆਰ ਕੀਤੀ ਹੈ ਜੀ ਬਿਨਾਂ ਬਾਰਡਰ ਤੋਂ।
ਕਿਹੜੀ ਜੀ?
ਆਹ ਜੀ।
ਅੱਛਾ ਜੀ।
ਹਾਂਜੀ। ਇਹ ਕਈ
ਮਤਲਬ ਪਹਿਲਾਂ ਆਪਾਂ ਦਿਖਾ ਦਈਏ ਮਾੜਾ ਜੀ ਬਾਰਡਰ ਵਾਲੀ ਕਿਵੇਂ ਦੀ ਆਹ ਬਾਰਡਰ ਵਾਲੀ ਹੈ?
ਹਾਂਜੀ, ਹਾਂਜੀ।
ਅੱਛਾ, ਵੀ ਆਹ ਤੇ ਬਾਰਡਰ ਹੋ ਗਿਆ, ਠੀਕ ਹੈ, ਤੁਹਾਡੇ ਕਹਿਣ ਦਾ ਭਾਵ ਠੀਕ ਹੈ। ਵੀ ਆਹ ਬਿਨਾਂ ਬਾਰਡਰ ਵਾਲੀ ਆ ਗਈ, ਵੀ ਇਹ ਸਿੱਧੀ ਇਸ ਤਰ੍ਹਾਂ ਆ ਗਈ।
ਹਾਂਜੀ।
ਠੀਕ ਹੈ।
ਇਹ ਵੀਰ ਜੀ ਤਾਂ ਬਣਾਈ ਆਪਾਂ ਨੇ, ਕਈ ਵਾਰ ਜਿਵੇਂ ਆਪਾਂ ਡੰਗਰ ਪਸ਼ੂ ਵਾਲਾ ਫਾਰਮ ਬਣਾ ਲਈਏ ਵੱਡਾ, ਉਹਦੇ ਵਿੱਚ ਆਪਾਂ ਕਹਿੰਦੇ ਵੀ ਵਿੰਡੋ ਲਾਉਣ ਦੀ ਲੋੜ ਨਹੀਂ, ਵੀ ਇਹ ਜੋੜ ਕੇ ਬਣਾ ਦਾਂਗੇ, ਫਿਰ ਇਹਦੀ ਡੱਬੀ ਵੀ ਇੱਕੋ ਜਿਹੀ ਲੱਗੀ, ਜੋੜਦਾ ਨਹੀਂ ਪਤਾ ਲੱਗਦਾ। ਜੇ ਆਪਾਂ ਬਾਰਡਰ ਲਾਈਏ, ਬਾਰਡਰ ਥੋੜਾ ਆਊਟ ਲੱਗਦਾ ਜੀ।
ਬਾਰਡਰ ਨਾਲ ਫਿਰ ਉਹ ਬਾਰਡਰ ਨਾਲ ਬਾਰਡਰ ਜੁੜੀ ਜਾਂਦਾ ਤੇ ਆਊਟ ਲੱਗਦਾ।
ਹਾਂਜੀ।
ਠੀਕ ਹੈ। ਤੇ ਇਹ ਡੱਬੀ ਨਾਲ ਡੱਬੀ ਜੁੜੀ ਜਾਂਦੀ ਆ।
ਜਿਵੇਂ ਅੱਜ ਕੱਲ ਪੋਰਚ ਬਣਦੇ ਨੇ, ਪੋਰਚ, ਕੋਠੇ ਤੇ ਪੋਰਚ ਬਣ ਗਿਆ, ਉਹਦੇ ਚ ਗਲਾਈ ਦੇ ਦਿੰਦੇ ਆਪਾਂ।
ਠੀਕ ਹੈ।
ਆਊਟ ਸਾਈਡ ਤੇ।
ਬਿਲਕੁਲ।
ਉਹਨੂੰ ਬੰਦ ਕਰਨ ਵਾਸਤੇ ਵੀ ਇਹ
ਵੀ ਉਸੇ ਤਰ੍ਹਾਂ ਜਦੋਂ ਇਹਦੇ ਰੰਗ ਵਗੈਰਾ ਹੋ ਗਿਆ ਤਾਂ ਪਤਾ ਹੀ ਨਹੀਂ ਲੱਗਣਾ ਵੀ
ਨਾ ਜੋੜ ਦਾ ਪਤਾ ਲੱਗੇ, ਨਾ ਲੱਗੇ ਦਾ ਪਤਾ ਲੱਗੇ ਜੀ।
ਨਾ ਲੱਗੇ ਦਾ ਪਤਾ ਲੱਗੇ। ਵਾਹ ਜੀ ਵਾਹ, ਬਿਲਕੁਲ ਜੀ। ਬਾਈ ਬਾਹਲੇ ਦਿਮਾਗ ਦੀ ਖੇਡ ਆ ਯਾਰ। ਤੇ ਸਭ ਤੋਂ ਵੱਡੀ ਗੱਲ ਇਹ ਆ ਬਾਈ,
ਇੱਕ ਗੁਰੂ ਘਰਾਂ ਵਾਸਤੇ ਜਾਲੀ ਤਿਆਰ ਕੀਤੀ ਜੀ ਆਪਾਂ ਨੇ।
ਹਾਂਜੀ ਹਾਂਜੀ, ਵਾਹ ਜੀ ਵਾਹ, ਇਹ ਤਾਂ ਖੰਡਾ, ਵਾਹ ਬਾਈ, ਕਿਆ ਬਾਤ ਹੈ। ਅੱਛਾ ਬਾਈ।
ਹਾਂਜੀ।
ਮੈਂ ਕਹਿਣਾ ਬਾਈ ਯਾਰ, ਇਹ ਤਾਂ ਬਹੁਤ ਸੋਹਣੀ ਚੀਜ਼ ਬਣਾਤੀ ਬਾਈ। ਇਹਨੂੰ ਤਾਂ ਗੁਰੂ ਘਰ ਛੱਡ ਬੰਦਾ ਘਰੇ ਵੀ ਲਵਾ ਸਕਦਾ।
ਘਰੇ ਵੀ ਲੱਗੇ ਆਪਾਂ। ਇੱਥੇ ਭਲਮਾਨ ਲਾਈ ਹੈ ਜੀ ਕੋਠੀ ਤੇ ਆਪਣੇ।
ਠੀਕ ਹੈ।
ਹਾਂਜੀ, ਮੈਂ ਤੁਹਾਨੂੰ ਵੀਡੀਓ ਪਾ ਦੂੰਗਾ, ਸਕਰੀਨਸ਼ਾਟ ਲਾ ਦਿਓ।
ਹਾਂ ਬਾਈ ਹਾਂ, ਬਿਲਕੁਲ ਬਾਈ, ਬਹੁਤ ਸੋਹਣੀ ਚੀਜ਼ ਬਣਾਈ ਆ। ਤੇ ਉੱਥੇ ਚੱਲੀਏ ਬਾਈ ਆਪਾਂ ਜਿਹੜੀ ਨਵੀਂ ਫੈਕਟਰੀ ਲਾਈ ਆ ਹੁਣ।
ਹਾਂਜੀ, ਇੱਕ ਆਈਟਮ ਆਪਣੀ ਹੋਰ ਹੈਗੀ ਜੀ।
ਹਾਂ ਹਾਂ ਬਾਈ ਬਿਲਕੁਲ। ਕਿਉਂ ਬਾਈ ਆਈਟਮਾਂ ਤੁਸੀਂ ਬਾਹਲੀਆਂ ਤਿਆਰ ਕਰੀ ਜਾਂਦੇ ਹੋ ਤੇ ਕੋਈ ਨਾ ਕੋਈ ਪੁੱਛਣ ਕਣੀ ਰਹਿ ਜਾਂਦੀ ਹੈ।
ਇਹ ਚੌਰਸ ਗਮਲਾ ਆ ਗਿਆ ਛੋਟਾ, ਇਹ ਗੁੰਮਟੀ ਆ ਗਈ ਜੀ ਵੱਡੀ ਆਪਣੀ।
ਇਹ ਛੋਟਾ ਚੌਰਸ ਗਮਲਾ ਆ ਗਿਆ।
ਹਾਂਜੀ।
ਇਹ ਜੀ?
ਇਹ ਗੁੰਮਟ ਆ ਗਿਆ ਜੀ।
ਗੁੰਮਟ ਆ ਗਿਆ ਗੁਰੂ ਘਰਾਂ ਦੇ ਵਿੱਚ, ਜਾਂ ਊਂ ਵੀ ਕਿਤੇ ਆਪਾਂ ਲਾਉਣਾ ਹੋਵੇ, ਖੇਤ ਸਮਾਧ ਬਣਾਉਣੇ ਆ ਬਾਬਿਆਂ ਦੀ, ਹਨਾ?
ਹਾਂਜੀ ਹਾਂਜੀ, ਇਹ ਛੋਟੀ ਗੁੰਮਟ ਜੀ ਆ ਗਈ।
ਇਹ ਛੋਟੀ ਗੁੰਮਟ ਆ ਗਈ।
ਸਾਈਜ਼ ਆਪਣੇ ਕੋਲ ਸਾਰੇ ਮਿਲ ਜਾਣਗੇ ਵੱਡੇ ਛੋਟੇ।
ਠੀਕ ਹੈ। ਵੀ ਵੱਡਾ ਛੋਟਾ ਸਾਈਜ਼ ਆਪਾਂ ਕਹੀਏ ਕਿਹੋ ਜਿਹਾ ਮਰਜ਼ੀ ਉਹ ਕਰਾ ਲਈਏ, ਉਹ ਸਾਰਾ ਤੁਹਾਡੇ ਕੋਲ ਅਵੇਲੇਬਲ ਹੋਊਗਾ। ਠੀਕ ਹੈ ਜੀ, ਬਿਲਕੁਲ ਜੀ।
ਇਹ ਤੁਲਸੀ ਵਾਲਾ ਗਮਲਾ ਆ ਗਿਆ ਜੀ।
ਅੱਛਾ, ਜਿਹੜੀ ਘਰਾਂ ਦੇ ਵਿੱਚ ਤੁਲਸੀ ਦੀ ਪੂਜਾ ਹੁੰਦੀ ਹੈ।
ਇਹ ਤੁਲਸੀ ਲਾਉਣ ਵਾਲਾ ਗਮਲਾ।
ਠੀਕ ਹੈ, ਇਧਰਲੇ ਪਾਸੇ ਓਮ ਦੀ ਤੇ ਉਹਦੀ ਆਪਾਂ ਕਹਿ ਦਈਏ ਬਾਈ ਫੋਟੋ ਛਾਪਿਆ ਹੋਇਆ ਹਨਾ।
ਹਾਂ ਜੀ, ਰੰਗ ਕਰਨ ਵਾਲਾ ਜੀ।
ਹਾਂ ਜੀ ਹਾਂ, ਬਿਲਕੁਲ। ਬਾਕੀ ਬਾਈ ਇੰਨਾ ਕੰਮ ਆਗਾ ਤਾਂ ਕਦੇ ਨਾ ਕਦੇ ਉਹ ਹੋ ਜਾਂਦਾ ਗਾ। ਠੀਕ ਹੈ ਜੀ, ਬਿਲਕੁਲ ਜੀ। ਤੇ ਇਹ ਜਿਹੜੀ ਬਾਈ ਆਪਣੀ ਆਹ ਲੋਕੇਸ਼ਨ ਹੈ, ਇਹ ਕਿੱਥੇ ਦੀ ਆ ਜਾਂਦੀ ਹੈਗੀ? ਤੇ ਇਹ ਕਿਹੜਾ ਬਲਿਆਲ ਰੋਡ ਆ ਜਾਂਦਾ ਇਹ?
ਬਲਿਆਲ ਰੋਡ ਆ ਜੀ।
ਠੀਕ ਆ, ਬਲਿਆਲ ਰੋਡ ਆ ਜਾਂਦਾ ਭਰਾਵੋ। ਆਹ ਰਾਹ ਵਗ ਗਿਆ ਬਲਿਆਲ ਨੂੰ ਹੈ?
ਇਹ ਬਲਿਆਲ ਨੂੰ ਜੀ।
ਤੇ ਇੱਧਰ ਨੂੰ ਭਵਾਨੀਗੜ੍ਹ ਨੂੰ?
ਇਹ ਭਵਾਨੀਗੜ੍ਹ ਨੂੰ ਜੀ।
ਇੱਧਰ ਭਵਾਨੀਗੜ੍ਹ ਦਾ ਜਿਹੜਾ ਜਦੋਂ ਸੰਗਰੂਰ ਵਾਲੇ ਪਾਸੇ ਆਉਣਾ ਤਾਂ ਜਿਹੜਾ ਭਵਾਨੀਗੜ੍ਹ ਦਾ ਪਹਿਲਾ ਕੱਟ ਆ, ਉੱਥੋਂ ਇਹ ਕਿੰਨੀ ਹਾਂ।
ਪਹਿਲਾ ਕੱਟ ਜੀ। ਪਹਿਲਾ ਕੱਟ ਤੋਂ ਸੱਜੇ ਮੁੜਦਾ ਜੀ। 500-600 ਮੀਟਰ ਹੋਊਗਾ ਜੀ।
ਠੀਕ ਆ।
ਹਾਂਜੀ।
ਅੱਧਾ ਕਿਲੋਮੀਟਰ ਆਪਾਂ ਕਹੀਏ ਹੋਊਗਾ। ਤੇ ਭਰਾਵੋ ਆ ਜਾਓ ਬਾਈ, ਤੁਹਾਨੂੰ ਲੈ ਕੇ ਚੱਲਦੇ ਆਂਗੇ ਹੁਣ ਦੂਜੀ ਆਪਣੀ ਜਿਹੜੀ ਨਵੀਂ ਫੈਕਟਰੀ ਖੁੱਲੀ ਹੈ। ਚੱਲੀਏ ਬਾਈ?
ਹਾਂਜੀ ਹਾਂ।
ਚਲੋ। ਲਓ ਜੀ ਭਰਾਵੋ, ਆਪਾਂ ਆ ਗਏ ਬਾਈ ਜੀ ਨਿਊ sehaj pillar store. ਤੇ ਬਾਈ ਵਧਾਈਆਂ ਤੁਹਾਨੂੰ ਬਾਈ ਬਹੁਤ ਬਹੁਤ।
ਬਹੁਤ ਬਹੁਤ ਵਧਾਈਆਂ ਵੀਰੇ।
ਤੇ ਇਹ ਕਿਹੜਾ ਰੋਡ ਆ ਜਾਂਦਾ ਬਾਈ?
ਇਹ ਕਾਕੜਾ ਰੋਡ।
ਕਾਕੜਾ ਰੋਡ। ਤੇ ਭਵਾਨੀਗੜ੍ਹ ਤੋਂ ਕਾਕੜਾ ਰੋਡ।
ਕਾਕੜਾ ਰੋਡ ਜੀ।
ਤੇ ਇਹ ਕਿੱਥੇ ਜੀ ਆ ਗਏ ਆਪਾਂ ਇਸ ਟਾਈਮ?
ਇਹ ਆ ਗਏ ਜੀ ਆਪਾਂ ਕਾਕੜਾ ਰੋਡ ਨੇੜੇ GM palace.
GM palace ਹੈ?
ਹਾਂਜੀ।
ਠੀਕ ਹੈ। ਉਹ ਸਾਹਮਣੇ ਭਰਾਵੋ GM palace ਆ ਗਿਆ।
ਹਾਂਜੀ।
ਠੀਕ ਹੈ, GM palace ਆ ਗਿਆ ਬਾਈ।
ਨੇੜੇ ਪੈਟਰੋਲ ਪੰਪ ਆ ਜਾਂਦਾ ਜੀ।
ਤੇ ਇੱਕ ਨੇੜੇ ਆ ਗਿਆ ਪੈਟਰੋਲ ਪੰਪ। ਹਾਂ, ਪੈਟਰੋਲ ਪੰਪ ਦੀ ਨਿਸ਼ਾਨੀ ਸਭ ਤੋਂ ਵਧੀਆ ਹੈ।
ਹਾਂਜੀ।
ਪੈਟਰੋਲ ਪੰਪ ਆ ਗਿਆ। ਤੇ ਅੰਦਰ ਦਿਖਾ ਦਈਏ ਤੁਹਾਨੂੰ ਮਾੜਾ ਜਿਹਾ, ਆ ਜਾ ਬਾਈ।
ਹਾਂਜੀ।
ਤੇ ਰੱਬ ਦੀ ਕਿਰਪਾ ਨਾਲ ਬਾਈ ਬਹੁਤ ਖੁੱਲੀ ਡੁੱਲੀ ਜਗ੍ਹਾ ਬਾਈ ਹੋਰਾਂ ਕੋਲ ਇੱਥੇ। ਤੇ ਇੱਥੇ ਆਏ ਆ ਬਾਈ ਸਟੋਰ ਸਟੂਰ ਮਾਲ ਕਿੰਨਾ ਮਰਜ਼ੀ ਕਰ ਲਓ, ਹਨਾ?
ਹਾਂਜੀ ਵੀਰੇ, ਹਾਂਜੀ।
ਕਿਉਂ ਆਇਆ ਕੰਮ ਬਾਈ ਹੋਰਾਂ ਕੋਲੇ ਵੱਧ ਗਿਆ ਪ੍ਰਮਾਤਮਾ ਦੀ ਕਿਰਪਾ ਨਾਲ। ਸਾਂਚੇ ਵਗੈਰਾ, ਲਟਰਮ ਪਟਰਮ, ਹੋਰ ਸਾਰਾ ਕੁਝ ਵੀ ਬਾਈ ਇੱਥੇ ਤਿਆਰ ਕਰਦੇ ਹੈਗੇ। ਕਦੋਂ ਵੀ ਆਓ। ਤੇ ਆ ਵੀ ਇਹਨਾਂ ਨੇ ਜਿਹੜੇ ਪਿੱਲਰਾਂ ਪੁੱਲਰਾਂ ਵਾਸਤੇ, ਆਪਦੇ ਵਾਸਤੇ ਬਾਈ ਜਿਹੜਾ ਸਵਿਮਿੰਗ ਪੂਲ ਬਣਾਇਆ ਹੋਇਆ, ਕਹਿੰਦੇ ਜਾਲੀਆਂ ਬਣਾਉਣੇ ਨੇ, ਉਦੋਂ ਬਾਅਦ ਉਹਨਾਂ ਨੂੰ ਇਹਦੇ ਵਿੱਚ ਨਵਾਉਂਦੇ ਆ, ਇਸ਼ਨਾਨ ਕਰਾਉਣੇ ਹੋ, ਹਨਾ?
ਹਾਂਜੀ ਵੀਰੇ।
ਬਿਲਕੁਲ। ਉਰੇ ਵੀ ਬਾਈ ਹੋਰਾਂ ਕੋਲ ਸਟਾਕ ਬਾਈ ਪੂਰਾ ਫੁੱਲ ਪਿਆ ਗਾ। ਜਿਵੇਂ ਆ ਬਾਈ ਛੋਟੇ ਗੁੰਬਦ ਆ ਗਏ, ਕਿਤੇ ਵੀ ਆਪਾਂ ਲਾਉਣੇ ਆਗੇ, ਜਾਲੀਆਂ ਆ ਗਈਆਂ, ਸਾਰਾ ਕੁਝ ਇੱਥੇ ਆ। ਤੇ ਬਾਕੀ ਭਰਾਵੋ ਉੱਪਰ ਬਾਈ ਹੋਰਾਂ ਨੇ ਨੰਬਰ ਦਿੱਤੇ ਵੇ ਹੈਗੇ ਤੇ ਵੀਰ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਕੁਆਲਿਟੀ ਪੂਰੀ ਫੁੱਲ ਓਕੇ ਆ, ਇੱਕ ਨੰਬਰ ਆ। ਸੋ ਠੀਕ ਆ ਬਾਈ ਜੀ।
ਹਾਂਜੀ ਹਾਂਜੀ ਵੀਰੇ।
ਧੰਨਵਾਦ, ਮਿਹਰਬਾਨੀ, thank you ਭਰਾ, ਲਵ you all by.